ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਵਾਰਡ ਨੰਬਰ ਅਠਾਰਾਂ ਦੀਆਂ। ਆ ਤੁਸੀਂ ਦੁਬਾਰਾ ਤਸਵੀਰਾਂ ਦੇਖ ਸਕਦੇ ਹੋ ਕਿ ਗੰਦਾ ਪਾਣੀ ਗਾਂ ਪੀ ਰਹੀ ਹੈ। ਐਮ ਆਰ ਕਾਲਜ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਸ- ਇੱਕ ਸੜਕ ਦਾ ਬਹੁਤ ਬੁਰਾ ਹਾਲ ਹੈ। ਟ੍ਰੈਫਿਕ ਐਕਸੀਡੈਂਟ ਹੋਣ ਦੀ ਵੀ ਖਤਰਾ ਇੱਥੇ ਰਹਿੰਦਾ ਹੈ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਹੁਤ ਖਰਾਬ ਹੈ ਰੋਡ ਇਹ, M R college road, D A V college ਦੇ ਸਾਹਮਣੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਰਜਿੰਦਰ ਸਿੰਘ।
ਕਿੰਨੇ ਟਾਈਮ ਤੋਂ ਸੜਕ ਬਣਦੀ ਨਹੀਂ ਸੀ?
ਇਹ ਸੜਕ ਤਾਂ ਹੁਣ ਮੇਰੀ ਤੀਹ ਸਾਲ ਉਮਰ ਹੋ ਗਈ, ਮੈਂ ਤਾਂ ਐਂ ਹੀ ਵੇਖੀ ਜਦੋਂ ਦੀ ਆ ਸਾਹਮਣੇ ਡੀਏਵੀ ਸਕੂਲ ਇੱਥੇ ਹੀ ਪੜ੍ਹੇ ਆ, ਇਹ ਉਦੋਂ ਦੀ ਐਂ ਹੀ ਹੈ। ਇੱਕ ਵਾਰੀ ਬਣਾਤੀ ਬਸ, ਬਣਾ ਕੇ ਬਸ ਕਾਗਜ਼ਾਂ 'ਚ ਤਾਂ ਮੇਰੇ ਹਿਸਾਬ ਨਾਲ ਦਸ ਬਾਰਾਂ ਵਾਰੀ ਬਣ ਗਈ ਹੋਣੀ ਹੈ।
ਪਾਣੀ ਵਗੈਰਾ ਦਾ ਬੜਾ ਬਹੁਤ ਖੜਾ ਬਾਰਿਸ਼ ਵਗੈਰਾ ਆਈ ਨਹੀਂ?
ਪਾਣੀ ਤਾਂ ਉਦੋਂ- ਪਾਣੀ ਤਾਂ ਹੁਣ ਤੁਸੀਂ ਵੇਖਿਆ ਹੀ ਹੈ ਕਿੰਨਾ ਪਾਣੀ ਖੜਾ। ਬਾਰਿਸ਼ ਆ ਜਾਂਦੀ ਇੱਥੇ ਤਾਂ ਘਰਾਂ ਨੂੰ ਵੜ ਜਾਂਦਾ ਪਾਣੀ ਸਾਰਾ ਹੀ। ਜਿਹੜਾ ਵੀ ਮੰਨ ਲਓ ਐਮ ਐਲ ਏ, ਜਿਹੜੇ ਵੀ ਲੀਡਰ ਆਉਂਦਾ, ਵੋਟਾਂ ਵੇਲੇ ਹੀ ਆਉਂਦੇ, ਅੱਗੇ ਪਿੱਛੇ ਤਾਂ ਬਾਤ ਹੀ ਨਹੀਂ ਪੁੱਛਦੇ। ਅਸੀਂ ਤਾਂ ਵੋਟ ਹੀ ਪਾਣੀ ਹੈ। ਅਸੀਂ ਤਾਂ ਹੁਣ ਆਦੇ ਇਲਾਕੇ ਦੇ ਐਮ ਐਲ ਏ ਨੂੰ ਕਹਿ ਸਕਦੇ ਆ, ਉਹਨਾਂ ਨੇ ਗਾਂਹ ਆਵਾਜ਼ ਚੱਕਣੀ ਆ, ਉਹ ਚੱਕਣ ਨਾ ਚੱਕਣ, ਹੁਣ ਉਹਨਾਂ ਦੀ ਮਰਜ਼ੀ ਹੈ, ਅਸੀਂ ਤਾਂ ਹੁਣ ਕੀ ਕਰ ਸਕਦੇ।
ਸੜਕ ਬਣਾਓ ਜੀ, ਔਰ ਕਿੰਨੇ ਦਿਨ ਹੋ ਗਏ ਹੈ? ਬੜਾ ਚਿਰ ਹੋ ਗਿਆ ਇੱਥੇ ਤਾਂ।
ਕਿੰਨਾ ਟਾਈਮ ਹੋ ਗਿਆ?
ਤੀਹ ਸਾਲ ਹੋ ਗਏ।
ਹਾਦਸੇ ਵਗੈਰਾ ਵੀ ਹੁੰਦੇ ਇੱਥੇ ਕਈ ਵਾਰੀ?
ਹਾਂ, ਤੇ ਉਹ ਘਣੇ ਹੁੰਦੇ ਨੇ, ਘਣੇ ਹੁੰਦੇ ਨੇ ਇੱਥੇ ਦੱਸੇ ਕਰਨੇ।
ਹਾਦ- ਹਾਦਸੇ ਵਗੈਰਾ ਤੇ ਫਿਰ ਮਿੱਟੀ ਵਗੈਰਾ ਤੁਸੀਂ ਪਵਾਈ ਹੈ ਫਿਰ ਦੇ
ਕਈਆਂ ਨੇ ਜੁੜ ਮਿਲ ਕੇ ਪਾਈ, ਦੁਕਾਨਾਂ ਵਾਲਿਆਂ ਸਾਰਿਆਂ ਨੇ।
ਨਹੀਂ ਬਣਦੀ, ਚਿੱਕੜ ਵੱਜੇ ਪਏ ਨੇ, ਬੁਰੇ ਹਾਲ, ਜਵਾਕ ਵਿੱਚ ਡਿੱਗਦੇ ਨੇ, ਮੱਛਰ ਇੰਨੇ ਹੋਏ ਪਏ ਨੇ, ਮਲੇਰੀਆ ਹੋ ਜਾਣਾ, ਜਵਾਕ ਬਿਮਾਰ ਹੋ ਜਾਣਗੇ। ਸੜਕਾਂ ਦਾ ਹਾਲ ਵੇਖ, ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ। ਆ ਕੇ ਵੇਖੋ ਤਾਂ ਸਹੀ, ਨਾਲੀਆਂ ਗਲੀਆਂ ਭਰੀਆਂ ਪਈਆਂ, ਕੋਈ ਚੀਜ਼ ਨਹੀਂ ਬਣਦੀ ਸਾਡੇ ਮਹੱਲੇ 'ਚ। ਫਿਰ ਮਹੱਲੇ ਵਾਲਿਆਂ ਤੋਂ ਵੋਟਾਂ ਨਹੀਂ ਮਿਲਣੀਆਂ ਕਿਸੇ ਨੂੰ ਵੀ, ਨਾ ਹੀ ਵੋਟਾਂ ਦੇਣੀਆਂ ਤੇ ਨਾ ਅਸੀਂ ਕੁਛ ਕੰਮ ਕਰਨਾ। ਜੇ ਇਹ ਗੰਦ 'ਚ ਬੈਠੇ ਆ, ਫਿਰ ਵੇਖੀ ਜਾਏਗੀ।
ਲਈ ਸੜਕਾਂ ਦਾ ਆਣ ਕੇ ਤੁਸੀਂ ਵੇਖੋ ਕੀ ਹਾਲਤ ਹੈਗੀ ਇਹਨਾਂ ਦੀ। ਅਸੀਂ ਬਹੁਤ ਪਰੇਸ਼ਾਨ ਹੈਗੇ ਆ। ਗੰਦ ਸਾਰਾ ਬੈਠੇ ਹੁੰਦੇ ਆ, ਗੰਦ ਸਾਰਾ ਉੱਤੇ ਛਿੱਟਾਂ ਪੈ ਜਾਂਦੀਆਂ ਨੇ ਗੰਦੀਆਂ ਬਿੱਲੀਆਂ, ਸੀਵਰਾਂ ਦਾ ਪਾਣੀ, ਜੋ ਗਲੀਆਂ ਦਾ ਜੋ ਵੀ ਕੁਛ ਹੈਗਾ, ਸਾਰਾ ਗੰਦ ਭਲਾ ਇੱਥੇ ਸਾਡੇ ਬੂਹੇ ਇਕੱਠਾ ਹੋ ਜਾਂਦਾ ਹੈ। ਇਹਦਾ ਕੋਈ ਹੱਲ ਤੁਸੀਂ ਕਰੋ ਨਾ, ਕਾਫੀ ਚਿਰ ਹੀ ਹੋ ਗਿਆ ਹੈ। ਅਸੀਂ ਤੁਹਾਨੂੰ ਅੱਗੇ ਅਪੀਲ ਕੀਤੀ ਸੀ ਵੀ ਸਾਡੀਆਂ ਗਲੀਆਂ ਵੀ ਬਣਾਓ ਤੇ ਸਾਡੀ ਸਫਾਈ ਕਰੋ। ਕੋਈ ਇੱਧਰ ਨਖਾਲੀ ਨਹੀਂ ਚਾਹੀਦੀ, ਕੋਈ ਗਲੀਆਂ ਨਹੀਂ ਚਾਹੀਦੀਆਂ, ਕੋਈ ਰਹਿੰਦੀ ਸੜਕ ਵੀ ਖਰਾਬ ਹੋਈ ਪਈ ਬਿਲਕੁਲ। ਲੰਘਣ ਵਾਲੇ ਵੀ ਫਿਰ ਪਰੇਸ਼ਾਨ ਹੋ ਜਾਂਦੇ ਨਾ, ਲੰਘਣ ਪਰੇਸ਼ਾਨ ਹੋ ਜਾਂਦੇ।
ਅੱਛਾ, ਐਮਸੀ ਕੌਣ ਹੈਗਾ?
ਐਮ ਸੀ ਹੁਣ ਅਸੀਂ ਤਾਂ ਸਾਹਮਣੇ ਨੂੰ ਕਹਿਣਾ ਤੇ ਸਾਡੀ ਅਪੀਲ ਅਗਾਂਹ ਤੁਸੀਂ ਕਰਨੀ ਜੇ ਜਾ ਕੇ, ਵੀ ਅਸੀਂ ਹੁਣ ਕਿੱਥੇ ਜਾ ਕੇ ਹੁਣ ਟੱਕਰੀਏ? ਅਗਲੇ ਕਦੇ ਕਿੱਥੇ ਹੁੰਦੇ, ਕਦੇ ਕਿੱਥੇ ਹੁੰਦੇ ਨੇ, ਠੀਕ ਹੈ ਕਿ ਨਾ? ਇੱਕ ਥਾਂ ਤੇ ਤਾਂ ਹੁੰਦੇ ਨਹੀਂ। ਸਰਕਾਰ ਤਾਂ ਆਪਾਂ ਤੁਹਾਨੂੰ ਬਣਾਈ ਏ। ਹਾਂ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਕੋਈ ਪੈਸਾ ਨਹੀਂ, ਕੋਈ ਮਦਦ ਨਹੀਂ ਸਾਨੂੰ ਚਾਹੀਦੀ, ਸਾਨੂੰ ਸਿਰਫ ਸਫਾਈ ਚਾਹੀਦੀ ਆ। ਵੀ ਸਾਡੇ ਬੱਚੇ ਬਿਮਾਰ ਹੁੰਦੇ ਨੇ, ਤਾਂ ਸਾਡੇ ਬਜ਼ੁਰਗ ਬੈਠੇ ਹੁੰਦੇ ਨੇ, ਛਿੱਟਾਂ ਪੈਂਦੀਆਂ ਨੇ ਇੱਥੇ, ਕੀ ਕਰੀਏ ਫਿਰ ਅਸੀਂ? ਹੁਣ ਅੰਦਰ ਗਰਮੀ ਏ, ਬਾਹਰ ਵੀ ਅਸੀਂ ਆ ਝੱਟ ਘੜੀ ਆਉਣਾ ਬਹਿਣਾ ਵੀ ਏ, ਤੇ ਹੁਣ ਛਿੱਟਾਂ ਗੰਦੀਆਂ ਉੱਤੇ ਮੂੰਹ ਤੇ ਪੈਂਦੀਆਂ ਨੇ। ਦੱਸੋ, ਅੱਗੇ ਗਰੀਬ ਲੋਕ ਤੇ ਅਸੀਂ ਹੈਗੇ ਆ, ਮਿਹਨਤ ਕਰਨੇ ਆ, ਪਰ ਇਹੀ ਆਣੇ ਵੀ ਸਾਡੀ ਗਲੀ ਦੀ ਸਫਾਈ ਹੋਣੀ ਚਾਹੀਦੀ।
ਹੈਲੋ, ਸਤਿ ਸ੍ਰੀ ਅਕਾਲ ਜੀ। ਵੀ ਅਸੀਂ ਨਾ ਬਹੁਤ ਵਾਰੀ ਅਪੀਲ ਕਰ ਕਰਕੇ ਬੈਠ ਗਏ ਹਾਂ, ਸਾਡੀ ਅਪੀਲ ਕੋਈ ਨਹੀਂ ਸੁਣ ਰਿਹਾ। ਸਾਡੇ ਸੜਕਾਂ ਦਾ ਬਹੁਤ ਬੁਰਾ ਹਾਲ ਏ। ਸਾਰੇ ਬਾਜ਼ਾਰ ਵਿੱਚ, ਸਾਰੇ ਮੁਹੱਲਿਆਂ ਵਿੱਚ ਲੋਕੀ ਟਾਈਲਾਂ ਲੱਗ ਚੁੱਕੀਆਂ ਨੇ, ਪਰ ਸਾਡਾ ਮੁਹੱਲਾ ਪਿੱਛੇ। ਕੀ ਗੱਲ, ਅਸੀਂ ਸਾਡੀ ਵੋਟ ਨਹੀਂ ਹੈਗੀ ਕਿ ਕੀ ਚੱਕਰ ਹੈ? ਜੇ ਅਸੀਂ ਵੋਟ ਵੀ ਦਿੰਦੇ ਹਾਂ, ਸਭ ਕੁਛ ਸਾਡੇ ਤੋਂ ਲੈ ਜਾਂਦੇ ਜੀ, ਪਿੱਛੋਂ ਤੁਸੀਂ ਕੌਣ ਅਤੇ ਅਸੀਂ ਕੌਣ? ਕੋਈ ਅਸੀਂ ਮਾੜੀ ਗੱਲ ਤਾਂ ਨਹੀਂ ਕਹਿੰਦੇ। ਜਿਹੜੀ ਵੀ ਸਰਕਾਰ ਆਉਂਦੀ, ਅਸੀਂ ਉਹਦੇ ਅੱਗੇ ਅਪੀਲ ਕਰਦੇ ਹਾਂ, ਉਹਨਾਂ ਅੱਗੇ ਅਪੀਲ ਕਰ ਰਹੇ ਹਾਂ। ਅਤੇ ਅਸੀਂ ਹੁਣ ਸਰਕਾਰ ਤੁਹਾਡੀ ਹੈ, ਝਾੜੂ ਵਾਲਿਆਂ ਦੀ ਸਰਕਾਰ ਹੈ, ਝਾੜੂ ਵਾਲੇ ਵੀ ਕੁਛ ਨਹੀਂ ਕਰ ਰਹੇ। ਜਦੋਂ ਆਉਂਦੇ ਨੇ, ਅਸੀਂ ਉਹਨਾਂ ਦੀ ਬਾਹਾਂ ਫੜ ਲਈਦਾ, ਮਿੰਨਤਾਂ ਕਰੀਦਾ ਵੀ ਸਾਡਾ ਆਹ ਸੜਕ ਦਾ ਹਿੱਸਾ ਸਵਾਰ ਦਿਓ। ਪਾਣੀ ਦੇ ਵਿੱਚ ਗੱਡੀਆਂ ਟੱਪਦੀਆਂ ਨੇ, ਛਿੱਟੇ ਪੈਂਦੇ ਨੇ, ਹੁਣ ਮੱਛਰ ਆਈ ਜਾਂਦਾ ਉੱਤੋਂ, ਬਹੁਤਾ ਬਹੁਤ ਬੁਰਾ ਹਾਲ ਹੈ। ਜਦੋਂ ਗੱਡੀਆਂ ਟੱਪਦੀਆਂ ਨੇ, ਗੰਦੇ ਪਾਣੀ ਦੇ ਛਿੱਟਾਂ ਪੈ ਜਾਂਦੀਆਂ ਨੇ ਸਾਰਿਆਂ ਉੱਤੇ। ਗੱਡੀਆਂ ਉੱਥੋਂ ਆਹ ਜਿਹੜੇ ਉਧਰ ਹੀ ਸਗਾ ਉਧਰ ਉਸ ਪਾਸਿਓਂ ਜਿੱਥੋਂ ਗੱਡੀ ਟੱਪਦੀ ਏ, ਉੱਥੋਂ ਗੱਡੀ ਰੁੜ ਜਾਂਦੀ, ਆਟੋ ਰੁੜ ਜਾਂਦਾ, ਸਬਜ਼ੀ ਵਾਲੀਆਂ ਰੇਹੜੀਆਂ ਰੁੜ ਜਾਂਦੀਆਂ ਨੇ। ਸਾਡਾ ਕੋਈ ਜੀਵਨ ਹੈ? ਅਸੀਂ ਕਿਹਨੂੰ ਕਹੀਏ? ਅਸੀਂ ਤਾਂ ਮੋਹਤਬਾਰ ਨੂੰ ਹੀ ਕਹਿਣਾ, ਜੋ ਮੋਹਤਬਾਰ ਕਰਨਗੇ। ਸਾਡੀ ਤਾਂ ਅਪੀਲ ਹੈ, ਸਾਡੀ ਸੜਕ ਸਵਾਰ ਦਿਓ ਬਸ, ਸਾਡੀ ਤਾਂ ਇਹ ਵੀ।
ਵਾਰਡ ਨੰਬਰ ਕਿੰਨਾ ਹੈ?
ਹਾਈ ਸਕੂਲ ਦੇ ਬਿਲਕੁਲ ਸਾਹਮਣੇ ਰੋਡ 'ਤੇ ਅਸੀਂ ਰਹਿੰਦੇ ਹਾਂ ਅਤੇ ਸੜਕ ਦਾ ਬਹੁਤ ਹੀ ਭਾਅ ਜੀ ਬਹੁਤ ਬੁਰਾ ਬੁਰਾ ਹਾਲ ਹੈਗਾ ਕਿ ਜਦੋਂ ਵੀ ਗੱਡੀਆਂ ਲੰਘਦੀਆਂ ਨੇ, ਸਾਡੇ ਉੱਤੇ ਛਿੱਟੇ ਆਉਂਦੇ ਨੇ ਅਤੇ ਆਹ ਪਾਣੀ ਦੇ ਨਾਲ ਮੱਛਰ ਅਤੇ ਬੱਚਿਆਂ ਨੂੰ ਬਿਮਾਰੀਆਂ ਦਾ ਘਰ। ਜਲਦ ਤੋਂ ਜਲਦ ਸਾਡਾ ਇਹ ਇੱਕ ਅਪੀਲ ਹੈ ਕਿ ਝਾੜੂ ਸਰਕਾਰ ਵਾਲਿਆਂ ਨੂੰ ਕਿ ਸਾਡਾ ਇਹ ਸੁਧਾਰ ਕਰਾਇਆ ਜਾਵੇ ਸੜਕ ਦਾ। ਜਦੋਂ ਵੀ ਕੋਈ ਵੀ ਇੱਥੇ ਆਉਂਦਾ, ਪ੍ਰਧਾਨ ਆਉਂਦਾ ਜਾਂ ਮੈਂਬਰ ਆਉਂਦੇ ਨੇ, ਉਹ ਕੋਈ ਸੁਣਵਾਈ ਨਹੀਂ ਕਰਦੇ। ਕਹਿ ਜਾਂਦੇ ਨੇ, ਹਾਂਜੀ ਹਾਂ, ਬਣਾ ਦਿਆਂਗੇ ਤੁਹਾਡੀ ਆਹ ਸੜਕ ਜੀ, ਤਿਆਰ ਕਰਵਾ ਦਿਆਂਗੇ, ਪਰ ਕੋਈ ਹੱਲ ਨਹੀਂ ਹੈਗਾ ਜੀ ਇਹਦਾ, ਕੋਈ ਹੱਲ ਨਹੀਂ ਕੀਤਾ ਇਹ ਸੜਕ ਦਾ। ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਕਿ ਸਾਡੀ ਸੜਕ ਦਾ ਸੁਧਾਰ ਕੀਤਾ ਜਾਵੇ। ਧੰਨਵਾਦ।